ਇਹ ਐਸਐਸ ਨੇ ਕਿ ਸ਼ਰਾਬ ਨੂੰ ਚੋਕੀ ਦੇ ਸ਼ਰਾਬ ਪਾਨਵਾ। ਇਹ ਸਰ ਕੀ ਗੱਲ ਬਾਤ ਹੈ ਇਹ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਬਚਿੰਗ ਆ ਤੇ ਆਪਣਾ ਬਚਿਤਰਾ ਸਿੰਘ ਹੋਰ ਬਚਿੰਗ। ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ ਜਿੱਥੇ ਉਹਦੀ ਮੌਤ ਹੋ ਗਈ। ਇਹ ਬਾਕੀ ਸਿਰ ਨਾ ਰੱਖਦੇ। ਇਹ ਚਾਹ ਰਿਹਾ ਜੀ। ਠੀਕ ਹੈ ਸਾਡੇ ਸ਼ਹਿਰ ਦੇ ਲੱਗਦਾ। ਅਜੀਬ ਪਤਾ ਨਹੀਂ ਕਿ ਇਹ ਹਮਲਾਵਰ ਕਿਨੇ ਜਾਂ ਸੀਸੀ ਨੇ ਕੋਈ ਨਹੀਂ ਜੋ ਸੀਨੀਅਰ ਅਸਰਕਾਰ ਹੋਈ ਕਰਾਈ ਨਹੀਂ ਮਨਜੋਏ ਸੱਚਾਈ ਪਹੁੰਚੇ ਤੇ ਕਿਸ਼ਨ ਪਰਵਾਰ ਕਹਿੰਦੇ ਕਿ ਇਹ ਗੋਰੀਆ ਲਾਲ ਨਾਲ ਦਾਤਰੀ ਮਾਰੇਗੇ ਇਹ ਤੁਹਾਨੂੰ ਦਾਤਰਾ ਨੂੰ ਕੋਸ਼ਟ ਮਾਰਨ ਕਰਵਾਗੇ ਤੇ ਉੱਤ ਪਤਾ ਨਹੀਂ ਕੀ ਹੋਇਆ ਔਰ ਬੁੱਢੀ ਜਾਨ ਨੇ ਕਹੀ ਜੀ ਸਰ ਕੀ ਇਹ ਮਤਲਬ ਬਕੀ ਕਰਾਈ ਬਸ ਇਹ ਜੀ ਨੋਟ ਦੇ ਡੈਟ ਬਾਕਿੰਗ ਜਿਹੜਾ ਵਾ 77 ਦੇ ਨੇ ਸੀਨੀਅਰ ਅਸਰਕਾਰ ਦੇ ਦੰਦਾਂ ਬਗ ਅਗਲੀ ਕਾਰਵਾਈ ਤੁਸੀਂ ਆਪ ਸ਼ੁਰੂ ਕਰਦੇ ਹੋ ਉਹ ਦਾ ਸਾਹ ਦੇ ਬੀ ਕੀ ਹੈ ਰਿੰਕੂ ਵਾਲੀ ਹਾਂਜੀ ਰਿੰਕੂ ਬਾਜ ਨਾਮ ਤੇ ਕੀ ਗੱਲ ਹੋਈ ਹੈ ਗੱਲ ਭਾਜੀ ਕੋਈ 5:30 ਵਜੇ ਨੂੰ ਲਗਭਗ ਇਸ਼ਾਰਾ ਬਣਵਾ ਸਾਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ ਬਹੁਤ ਵਧੀਆ ਮੁੰਡਾ ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ ਉਹਦੇ ਮਤਲਬ ਗੋਲਿਆ ਗਲਿਆ ਮਾਰ ਕੇ ਚਲੇ ਗਏ ਕਿੰਨੀਆਂ ਗੋਲੀਆਂ ਮਰੀਆਂ ਨੇ ਤਿੰਨ ਗੋਲੀਆਂ ਲੱਗੀਆਂ ਜੀ ਮੈਂ ਤਾਂ ਬਿਲਕੁਲ ਮੌਤ ਹੋ ਗਈ ਜੀ ਤੇ ਕਿੰਨੇ ਬੱਚੇ ਵੀਰ ਤੇ ਵੀਰੇ ਦੇ ਦੋ ਗੁੱਡੀਆਂ ਜੇ ਇੱਕ ਕਾਕਾ ਵਾ ਜੋ ਵੀ 6-7 ਮਹੀਨੇ ਲਈ ਹੈ। ਹਾਂਜੀ। ਇਹ ਕੀ ਕਹਿਣਾ ਚੱਲੇ ਪੁੱਛਣਾ। ਅਹ ਇਹ ਪੁੱਛ ਰਹੇ ਕਹਿਣਾ ਚਾਹੁੰਦੇ ਆਂ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। ਰੋਜ਼ ਇਹ ਨਵੇਂ ਤੇ ਨਵੇਂ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਵਾ ਤੇ ਇਹਨਾਂ ਦਾ ਰੋਕ ਲਾਈ ਜਾਵੇ। ਤੇ ਵੀਰ ਦੀ ਕੋਈ ਲਗੜੜ ਤਾਂ ਨਹੀਂ? ਨਹੀਂ ਜੀ ਨਹੀਂ ਕਿਸੇ ਨਾ ਨੇ ਕੋਈ ਬਹੁਤ ਪਿਆਰ ਹੈ ਯਾਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ। ਅੱਛਾ। ਕਿਸੇ ਨਾਮ ਮੁਤਲਕ ਅਦੇ ਵੱਧ ਘਟ ਨਹੀਂ ਹੋਈ ਨੇ ਕੀਤੀ ਵੀ। ਬਾਕੀ ਉਹ ਪਤਾ ਲੱਗਾ ਕਿ ਉਹਨੇ ਮਾਰੀ। ਨਹੀਂ ਜੀ ਜੀ ਨੂੰ ਕੋਈ ਪਤਾ ਲੱਗਾ ਹੀ ਨਹੀਂ। ਜੀ ਐਸਐਸ ਸ਼ੇਰ ਸਿੰਘ ਨੇ। ਸ਼ਰਾਬ ਨੂੰ ਚੌਂਕੀ ਦੇ ਖੇਰਾ ਪਾਣੀ ਆ ਇਹ ਸਰ ਕੀ ਗੱਲ ਬਾਤ ਹੋਈ ਇਹ ਮੋਟਰਸਾਈਕਲ ਤੇ ਦੋ ਜਨੇ ਆਏ ਆ ਇਹ ਆਪਣਾ ਬਿਚੰਗਿਆ ਆਪਣਾ ਬਚਿਤਰਾ ਸਿੰਘ ਇਹਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਿਆ ਇਹ ਹਸਪਤਾਲ ਲਿਆਂਦਾ ਗੁਰੂ ਨਾਨਕ ਹਸਪਤਾਲ ਜਿੱਥੇ ਉਹਦੀ ਮੌਤ ਹੋ ਗਈ ਥੋੜਾ ਜਿਹਾ ਬਾਕੀ ਸੀ ਨਾ ਰੱਖ ਇਹਨਾਂ ਵਿੱਚ ਦੱਸਦਾ ਕਿ ਇਹ ਸਾਡੇ ਸ਼ਹਿਰ ਦੇ ਲਗਭਗ ਕੀ ਮਤਲਬ ਪਤਾ ਨਹੀਂ ਕਿ ਇਹ ਹਮਲਾਵਰ ਕਿਨੇ ਜਾਂ ਸੀਸੀਟੀਵੀ ਕੋਈ ਨਹੀਂ ਜੋ ਸੀਨੀਅਰ ਅਫਸਰ ਕਹਾ ਰਹੀ ਨਹੀਂ ਮਾਨਜੋ ਦੇ ਸਰਚ ਵੀ ਕੁੱਝ ਨਹੀਂ ਤੇ ਜਿਸਨ ਪਰਵਾਰ ਕਹਿੰਦੇ ਕਿ ਗੋਲੀਆਂ ਨਾਲ ਨਾਲ ਦਾਤਰੀ ਮਾਰੇਗੇ ਇਹ ਤੁਹਾਨੂੰ ਇਤਰਾਉ ਪੋਸਟ ਮਾਰਟ ਕਰਾਂਗੇ ਤੇ ਉਤੋਂ ਬਤਾਲ ਦੇਵਗਾ ਕੀ ਕੀ ਹੋਇਆ ਉਹ ਬੁਢੀ ਜਾਣੀ ਜਿਹੜੀ ਸਰ ਕੀ ਹੈ ਮਤਲਬ ਪਤੀ ਕਾਈ ਬਸ ਇਹ ਯੂ ਨੋ ਤੇ ਜਿਹੜਾ ਵਾ ਸਿਗਲ ਹਸਤਾਲੇ ਵਿੱਚ ਨੇ ਹੈ ਸੀਨੀਅਰ ਅਫਸਰ ਦੇ ਦੰਦ ਬਗ ਅਗਲੀ ਕਾਰਵਾਈ ਤੁਸੀਂ ਆਪ ਸੈਟ ਕਰੋਗੇ ਉਹ ਦੱਸ ਸਕਦੇ ਹੋ ਕਿ ਹੈ ਹੈਰਾ ਨਾਮ ਰਿੰਕੂ ਵਾਜੀ ਹਾਂਜੀ ਰਿੰਕੂ ਵਾਜੀ ਨਾਮ ਤੇ ਕੀ ਗੱਲ ਹੋਈ ਆ ਬਾਜ ਗੱਲ ਭਾਜੀ ਕੋਈ ਸਾਢੇ 6 ਵਜੇ ਵੀ ਲਗਭਗ ਨਸ਼ਰਾ ਪਰਵਾ ਪੱਡੇ ਵਿੱਚ ਬਿਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ ਬਹੁਤ ਵਧੀਆ ਮੁੰਡਾ ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ ਉਹਦੇ ਮਤਲਬ ਗੋਲੀਆਂ ਗਲੀਆਂ ਮਾਰ ਕੇ ਚਲੇ ਗਏ ਗੋਲੀਆਂ ਮੱਦਿਆਂ ਲੱਗੀਆਂ ਤਿੰਨ ਗੋਲੀਆਂ ਲੱਗੀਆਂ ਜੀ ਬਿਲਕੁਲ ਮੌਤ ਹੋ ਗਈ ਜੀ ਤੇ ਕਿੰਨੇ ਬੱਚੇ ਵੀਰ ਦੇ ਵੀਰ ਦੇ ਦੋ ਗੁੱਡੀਆਂ ਜੇ ਇੱਕ ਕਾਕਾ ਵਾ ਜੋ ਵੀ 6-7 ਮਹੀਨਾ ਲਈ। ਅੱਛਾ। ਹਾਂਜੀ। ਵੀ ਕੀ ਕਹਿਣਾ ਚੱਲੇ ਪੁੱਛਣਾ। ਅਹੇ ਜੀ ਪੁੱਛਣੇ ਇਹ ਕਹਿਣਾ ਚਾਹੁੰਦੇ ਆਂ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। ਰੋਜ਼ ਇਹ ਨਵੇਂ ਤੇ ਨਵੇਂ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਵਾ ਤੇ ਇਹਨਾਂ 'ਤੇ ਰੋਕ ਲਾਈ ਜਾਵੇ। ਤੇ ਵੀਰ ਦੀ ਕੋਈ ਲਗੜੜ ਤਾਂ ਨਹੀਂ? ਨਹੀਂ ਜੀ ਨਹੀਂ ਕਿਸੇ ਨਾ ਨੇ ਕੋਈ ਬਹੁਤ ਪਿਆਰ ਯਾਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ। ਕਿਸੇ ਨਾਮ ਮਤਲਕ ਅਦੇ ਵੱਧ ਘਟ ਨਹੀਂ ਹੋਈ ਨੇ ਕੀਤੀ ਵੀਰ। ਬਾਕੀ ਕੁਝ ਪਤਾ ਲੱਗਾ ਕਿ ਉਹਨੇ ਮਾਰੀ? ਨਹੀਂ ਜੀ ਜਿੰਨੇ ਕੋਈ ਪਤਾ ਲੱਗਾ ਹੀ ਨਹੀਂ।